ਗੜਸ਼ੰਕਰ ਦੇ ਸਿਵਲ ਹਸਪਤਾਲ ਦੇ ਉੱਤੇ ਗੰਭੀਰ ਇਲਜ਼ਾਮ ਲੱਗਦੇ ਹੋਏ ਨਜ਼ਰ ਆਏ, ਜਿੱਥੇ ਕਿ ਬੀਤੇ ਦਿਨੀ ਗੜਸ਼ੰਕਰ ਦੇ ਪਿੰਡ ਕੋਟ ਤੋਂ ਦਾਖਲ ਹੋਏ ਦੋ ਸਕੇ ਭਰਾਵਾਂ ਦੀ ਜੋ ਹੈ ਇਲਾਜ ਨਾ ਹੋਣ ਦੇ ਚੱਲਦਿਆਂ ਹਲਕਾ ਇੰਚਾਰਜ ਨਿਮਿਸ਼ਾ ਮਹਿਤਾ ਅੱਜ ਉੱਥੇ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਸਿਵਲ ਹਸਪਤਾਲ ਦੇ ਉੱਤੇ ਸਖਤ ਤੇ ਗੰਭੀਰ ਇਲਜ਼ਾਮ ਲਗਾਏ ਗਏ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਇਹ ਦੋਵੇਂ ਸਕੇ ਭਰਾ ਜੋ ਨੇ ਉਹ ਸਿਵਲ ਹਸਪਤਾਲ 'ਚ ਦਾਖਲ ਹੋਏ ਸਨ। ਇੱਕ ਕੁੱਟਮਾਰ ਦੇ ਚੱਲਦਿਆਂ ਤੇ ਪੁਰਾਣੇ ਰੰਜਿਸ਼ ਦੇ ਚੱਲਦਿਆਂ ਝਗੜਾ ਹੋਇਆ ਸੀ, ਜਿਸ ਵਿੱਚ ਕੁੱਟਮਾਰ ਦੇ ਚੱਲਦਿਆਂ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਸਨ ਅਤੇ ਸਿਵਲ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਸੀ। ਲੇਕਿਨ ਇਹਨਾਂ ਦਾ ਕਹਿਣਾ ਹੈ ਕਿ ਕਾਫੀ ਦਿਨ ਨਿਕਲ ਜਾਣ ਦੇ ਬਾਵਜੂਦ ਹੁਣ ਤੱਕ ਕਿਸੇ ਵੀ ਤਰ੍ਹਾਂ ਦਾ ਸਹੀ ਤਰੀਕੇ ਨਾਲ ਸਾਡਾ ਇਲਾਜ ਨਹੀਂ ਕੀਤਾ ਜਾ ਰਿਹਾ। ਜਿਸ ਚੱਲਦਿਆਂ ਅੱਜ ਹਲਕਾ ਇੰਚਾਰਜ ਬੀਜੇਪੀ ਹਲਕਾ ਇੰਚਾਰਜ ਨਿਮਿਸ਼ਾ ਮਹਿਤਾ ਉੱਥੇ ਪਹੁੰਚੇ ਅਤੇ ਇਹਨਾਂ ਦੋਹਾਂ ਭਰਾਵਾਂ ਦੇ ਜੋ ਹੈ ਹਾਲ ਚਾਲ ਉਹਨਾਂ ਵੱਲੋਂ ਪੁੱਛਿਆ ਗਿਆ ਅਤੇ ਨਾਲ ਹੀ ਨਾਲ ਪੁੱਛਿਆ ਗਿਆ ਕਿ ਇਹਨਾਂ ਦਾ ਇਲਾਜ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ। ਤੁਹਾਨੂੰ ਦੱਸਦੇ ਕਿ ਤਿੰਨ ਜੂਨ ਤੋਂ ਸਿਵਲ ਹਸਪਤਾਲ ਦੇ ਵਿੱਚ ਇਹ ਦੋਵੇਂ ਭਰਾ ਦਾਖਲ ਹਨ ਅਤੇ ਹਲਕਾ ਇੰਚਾਰਜ ਬੀਜੇਪੀ ਨਿਮਿਸ਼ਾ ਮਹਿਤਾ ਅੱਜ ਹਸਪਤਾਲ ਪਹੁੰਚੇ ਅਤੇ ਜ਼ਖਮੀਆਂ ਦਾ ਉਹਨਾਂ ਵੱਲੋਂ ਹਾਲ ਜਾਣਿਆ ਗਿਆ। ਇਸ ਮੌਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਜ਼ਖਮੀ ਰਾਮਦਾਸ ਨੇ ਦੱਸਿਆ ਕਿ ਬੀਤੇ ਤਿੰਨ ਜੂਨ ਦੀ ਰਾਤ ਨੂੰ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਤੇ ਹਮਲਾ ਕਰਕੇ ਭੰਨਤੋੜ ਕੀਤੀ ਗਈ ਅਤੇ ਕੁੱਟਮਾਰ ਕਰਕੇ ਉਸ ਨੂੰ ਅਤੇ ਉਸ ਦੇ ਵੱਡੇ ਭਰਾ ਜਸਵੀਰ ਸਿੰਘ ਨੂੰ ਜ਼ਖਮੀ ਕਰ ਦਿੱਤਾ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਨਿਮਿਸ਼ਾ ਮਹਿਤਾ ਨੇ ਇਸ ਬਾਰੇ ਗੱਲਬਾਤ ਕਰਦਿਆਂ ਹੋਇਆ ਸਿਵਲ ਹਸਪਤਾਲ ਦੀ ਅਤੇ ਡਾਕਟਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਹਨ ਅਤੇ ਕੁੱਟਮਾਰ ਕਾਰਨ ਜ਼ਖਮੀ ਮਰੀਜ਼ ਦਾ ਡਾਕਟਰਾਂ ਵੱਲੋਂ ਇਲਾਜ ਨਾ ਕਰਨਾ ਸ਼ਰਮਨਾਕ ਦੱਸਿਆ ਗਿਆ ਹੈ। ਤੇ ਹੋਰ ਕੀ ਕੁਝ ਨਿਮਿਸ਼ਾ ਮਹਿਤਾ ਨੇ ਦੱਸਿਆ, ਉਹ ਵੀ ਤੁਹਾਨੂੰ ਸੁਣਾਉਂਦੇ।
ਡਨ।
ਉਹਨਾਂ ਰਾਤ ਨੂੰ ਸਾਡੇ ਘਰ 'ਤੇ ਹਮਲਾ ਕੀਤਾ ਜੀ ਆ ਕੇ, ਤੇ ਉਹਦੇ ਬਾਅਦ ਅਸੀਂ ਹੋਸਪਿਟਲ ਦਾਖਲ ਹੋਏ ਤੇ ਤਿੰਨ ਤਰੀਕ ਤੋਂ ਬਾਅਦ ਸਾਨੂੰ ਕੋਈ ਇਲਾਜ ਨਹੀਂ ਹੋਇਆ ਜੀ ਸਾਡਾ। ਜਦ ਤੱਕ ਕਹਿੰਦੇ ਬਿਆਨ ਕੋਈ ਨਹੀਂ ਹੁੰਦਾ, ਜਦ ਤੱਕ ਤੁਹਾਨੂੰ ਅਸੀਂ ਕੁਛ ਨਹੀਂ ਕਰ ਸਕਦੇ ਜੀ। ਅਸੀਂ ਬਾਹਰੋਂ ਲਿਆ ਕੇ ਆਪਣਾ ਦਵਾਈ ਦਵੂਈ ਖਾਂਦੇ ਰਹੇ ਜੀ। ਤਿੰਨ ਦਿਨ ਬਾਅਦ ਬਿਆਨ ਹੋਏ ਜੀ, ਉਹਦੇ ਬਾਅਦ ਕੋਈ ਕਾਰਵਾਈ ਨਹੀਂ ਹੋਈ ਸਾਡੇ 'ਤੇ, ਕੋਈ ਕੁਛ ਨਹੀਂ ਹੋਇਆ ਜੀ। ਇਹ ਤਿੰਨ ਜੂਨ ਦਾ ਹੋਇਆ ਜੀ, ਅੱਜ ਲਾ ਲਓ ਸੱਤ ਤਰੀਕ ਹੋ ਗਈ ਹੈ ਜੀ।
ਅੱਛਾ ਜੀ।
ਹਾਂਜੀ, ਤਾਂ ਮੇਰਾ ਇੱਥੇ ਉਂਗਲੀ ਜਾਂਦੀ ਪਈ ਹੈ ਜੀ, ਕੋਈ ਪੇਮੈਂਟ ਨਹੀਂ ਹੋਇਆ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ। ਮੇਰਾ ਸੱਟ ਜੀ ਆਹ ਇੱਕ ਉਂਗਲ ਤੋੜੀ ਹੈ, ਦੂਸਰੀ ਉਂਗਲ ਆਹ ਪਹਿਲਾਂ ਚੱਲਦੀ ਸੀ, ਇਹ ਵੀ ਚੱਲਦੀ ਨਹੀਂ, ਤੇ ਇੱਕ ਸਿਰ 'ਤੇ ਲੱਗੀ ਹੈ ਜੀ। ਰਿਪੋਰਟ ਦੇ ਸਕਦੇ ਜੀ, ਕੋਈ ਨਹੀਂ ਹੋਇਆ ਜੀ। ਉੱਧਰ ਮੇਰਾ ਭਰਾ ਪਿਆ ਜੀ, ਉਹਦਾ ਬਹੁਤ ਜ਼ਿਆਦਾ ਸੱਟ ਚੋਟ ਹੈ ਸਿਰ ਦੇ ਵਿੱਚ, ਕਿਉਂਕਿ ਬਹੁਤ ਸੀਰੀਅਸ ਹੈ ਉਹ। ਉਹਨੂੰ ਹੁਣ ਪੀ ਆਈ ਨੂੰ ਕਹਿੰਦੇ ਰੈਫਰ ਕਰਨੇ ਨੂੰ ਜੀ, ਇਹਦਾ ਆਪਰੇਸ਼ਨ ਹੋਣਾ ਜੀ ਸਿਰ ਦਾ।
ਪਿੰਕੀ ਆ ਮਸਲਾ ਇਹ, ਤਿੰਨ ਜੂਨ ਨੂੰ ਸਾਡੇ ਘਰੇ ਆ ਕੇ ਸਾਡਾ ਗੇਟ ਭੰਨਿਆ, ਟੱਪ ਕੇ ਆਏ ਆ, ਗੇਟ ਭੰਨ ਕੇ ਅੰਦਰ ਵੜ ਕੇ ਸਾਡੇ ਤੇ ਹਮਲਾ ਕੀਤਾ।
ਇਹਦੇ ਕੱਪੜੇ ਵੀ ਫਾੜੇ ਗਏ ਆ।
ਮੇਰੇ ਕੱਪੜੇ ਵੀ ਪਾੜੇ ਗਏ ਆ, ਤਾਂ ਧੱਕੇਸ਼ਾਹੀ ਸਾਨੂੰ ਕੀਤੀ ਗਈ ਆ। ਸਾਡੇ ਛੋਟੇ ਛੋਟੇ ਬੱਚੇ ਆ, ਸਾਡੇ ਤੇ ਆ ਕੇ ਹਮਲਾ ਹਮਲਾ ਕੀਤਾ। ਸਾਡੀ ਕਾਰਵਾਈ ਹੋਣੀ ਜਾਵੇ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਣ ਜੀ। ਲੱਗੀਆਂ ਸਿਰ ਤੇ ਸੱਟ ਲੱਗੀ ਆ, ਮੇਰੇ ਹਸਬੈਂਡ ਦੇ ਸਿਰ ਤੇ ਸੱਟ ਲੱਗੀ ਆ, ਇਹਨਾਂ ਦੇ ਮੇਰੇ ਦੇਰ ਆ, ਇਹਨਾਂ ਦੀਆਂ ਉਂਗਲੀਆਂ ਟੁੱਟੀਆਂ ਆ, ਇਹਨਾਂ ਦੀਆਂ ਉਂਗਲੀਆਂ ਤੇ ਸੱਟਾਂ ਲੱਗੀਆਂ ਆ। ਅਸੀਂ ਹਸਪੀਟਲ ਇਲਾਜ ਵਾਸਤੇ ਲੈ ਕੇ ਆਏ ਸੀਗੇ। ਹਸਪੀਟਲ ਵਾਲਿਆਂ ਨੇ ਤਿੰਨ ਦਿਨ ਬਾਅਦ ਟ੍ਰੀਟਮੈਂਟ ਸ਼ੁਰੂ ਕੀਤਾ ਇਹਨਾਂ ਦਾ। ਦਵਾਈਆਂ ਅਸੀਂ ਬਾਹਰੋਂ ਲਈਆਂ। ਟ੍ਰੀਟਮੈਂਟ ਜਦੋਂ ਤੱਕ ਕਹਿੰਦੇ ਬਿਆਨ ਪੁਲਿਸ ਵਾਲੇ ਨਹੀਂ ਲੈ ਕੇ ਜਾਂਦੇ, ਉਦੋਂ ਤੱਕ ਅਸੀਂ ਟ੍ਰੀਟਮੈਂਟ ਨਹੀਂ ਕਰਨਾ ਹੈ। ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਿਆ ਜਾਵੇ।
ਸਾਨੂੰ ਇਨਸਾਫ ਮਿਲਿਆ ਜਾਵੇ।
ਅਸੀਂ Civil Hospital ਗੜ੍ਹਸ਼ੰਕਰ ਖੜੇ ਹਾਂ ਔਰ ਬੜੇ ਦੁੱਖ ਦੇ ਨਾਲ ਮੈਨੂੰ ਇਹ ਗੱਲ ਦੱਸਦਿਆਂ ਵੀ ਸ਼ਰਮ ਆ ਰਹੀ ਹੈ ਕਿ ਕੋਟ ਪਿੰਡ ਦੇ ਵਿੱਚ ਤਿੰਨ ਜੂਨ ਨੂੰ ਝਗੜਾ ਹੋਇਆ ਔਰ ਝਗੜਾ ਹੋਣ ਤੋਂ ਬਾਅਦ ਜਿਹੜਾ ਕਿਸੇ ਨੇ ਵੀ ਪੁੱਛਗਿੱਛ ਨਹੀਂ ਕੀਤੀ ਹਸਪੀਟਲ ਦੇ ਅੰਦਰ ਇਹਨਾਂ ਮਰੀਜ਼ਾਂ ਦੀ, ਔਰ ਉਲਟਾ ਇਹਨਾਂ ਨੂੰ ਇਹ ਕਿਹਾ ਗਿਆ ਕਿ ਜਦੋਂ ਤੱਕ ਪੁਲਿਸ ਆ ਕੇ ਬਿਆਨ ਨਹੀਂ ਲੈਂਦੀ, ਉਦੋਂ ਤੱਕ ਜਿਹੜਾ ਅਸੀਂ ਕੋਈ ਤੁਹਾਨੂੰ ਦਵਾਈ ਨਹੀਂ ਦੇ ਸਕਦੇ। ਇੱਕ ਗੋਲੀ ਤੱਕ ਨਹੀਂ ਦਿੱਤੀ ਗਈ ਇਹਨਾਂ ਨੂੰ, ਇੱਕ ਟੈਬਲੇਟ ਤੱਕ ਨਹੀਂ ਦਿੱਤੀ ਗਈ ਔਰ ਟ੍ਰੀਟਮੈਂਟ ਇਹਨਾਂ ਦਾ ਕੋਈ ਨਹੀਂ ਕੀਤਾ ਗਿਆ। ਹੁਣ ਇਮਰਜੈਂਸੀ ਕਿਉਂ ਬਣੀ ਹੋਈ ਹੈ ਔਰ ਇਹੋ ਜਿਹੇ ਝਗੜੇ ਦੇ ਜਿਹੜੇ ਕੇਸਿਸ ਆਉਂਦੇ ਆ, ਕਿਹੜਾ ਕਾਨੂੰਨ ਹੈ ਜਿਹੜਾ ਇਹ ਕਹਿ ਰਿਹਾ ਹੈ ਕਿ ਝਗੜੇ ਦੇ ਕੇਸਿਸ ਦੇ ਵਿੱਚ ਤੁਸੀਂ ਜਦੋਂ ਤੱਕ ਪੁਲਿਸ ਬਿਆਨ ਨਹੀਂ ਦਿੰਦੀ, ਲੈ ਕੇ ਜਾਂਦੀ, ਉਦੋਂ ਤੱਕ ਟ੍ਰੀਟਮੈਂਟ ਨਹੀਂ ਦੇਣਾ? ਅਸੀਂ ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਨੇਰ ਪਿਆ ਹੋਇਆ, ਨੇਰ ਕਰਦੀ ਪਈ ਹੋਈ ਹੈ, ਧੱਕੇਸ਼ਾਹੀ ਦੀ ਜਿਹੜਾ ਸਭ ਹੱਦਾਂ ਬੰਨੇ ਲੰਘ ਗਈ ਹੋਈ ਹੈ ਇਹ ਸਰਕਾਰ। ਔਰ ਇਹਨਾਂ ਡਾਕਟਰਾਂ ਦੇ ਖਿਲਾਫ ਤਿੰਨ ਜੂਨ ਨੂੰ ਜਦੋਂ ਇਹ ਆਏ ਹੋਣਗੇ, ਉਸ ਤਰੀਕ ਦੇ ਜਿਹੜੇ ਡਾਕਟਰ ਪਤਾ ਕਰਕੇ ਬਕਾਇਦਾ ਤੌਰ ਤੇ ਇਹਨਾਂ ਕੋਲੋਂ ਉਹਨਾਂ ਦੇ ਖਿਲਾਫ ਐਪਲੀਕੇਸ਼ਨ ਜਿਹੜਾ ਮਹਿਕਮੇ ਦੇ ਵਿੱਚ ਦਵਾਈ ਜਾਊਗੀ ਔਰ ਕੋਰਟ ਤੱਕ ਵੀ ਜਾਣਾ ਪਿਆ ਤਾਂ ਕੋਰਟ ਤੱਕ ਵੀ ਅਸੀਂ ਜਿਹੜਾ ਜਾਵਾਂਗੇ ਇਹਨਾਂ ਦੇ ਇਨਸਾਫ ਦੀ ਖਾਤਰ। ਇਹ ਕੋਈ ਕਾਨੂੰਨ ਨਹੀਂ ਹੈ ਔਰ ਇਹੋ ਜਿਹੀ ਧੱਕੇਸ਼ਾਹੀ ਜਿਹੜੀ ਅਸੀਂ ਆਪਣੇ ਗੜ੍ਹਸ਼ੰਕਰ ਦੇ ਵਿੱਚ ਬਿਲਕੁਲ ਚੱਲਣ ਨਹੀਂ ਦਿਆਂਗੇ।
ਸਾਡੇ ਕੋਲ ਪੇਸ਼ੈਂਟ ਇਹ ਮ- ਲੜਾਈ ਝਗੜੇ ਦੀ ਸ਼ਿਕਾਇਤ ਨਾਲ ਸਾਡੇ ਤਿੰਨ ਤਰੀਕ ਨੂੰ ਆਇਆ ਸੀਗਾ। ਡਾਕਟਰ ਸਾਹਿਬ ਨੇ ਉਹਦਾ ਪਰਚਾ ਕੱਟਿਆ ਤੇ ਪਰਚਾ ਕੱਟਣ ਤੋਂ ਬਾਅਦ ਉਹਦੇ ਜਿਹੜੇ ਓਪੀਨੀਅਨ ਸੀਗੇ, ਉਹ ਵੀ ਪਾਏ ਆ। ਉਸ ਤੋਂ ਬਾਅਦ ਜਿਹੜੇ ਔਨ ਡਿਊਟੀ ਡਾਕਟਰ ਸਾਹਿਬ ਸੀਗੇ, ਉਹਨਾਂ ਨੇ ਇਹਨਾਂ ਦੀ ਜਿਹੜੀ ਹੈਗੀ ਆ ਕੰਪਲੇਂਟਸ ਨੂੰ ਦੇਖਦੇ ਹੋਏ ਸੀਟੀ ਸਕੈਨ ਵੀ ਕਰਵਾਇਆ ਸੀਗਾ ਸਿਰ ਦਾ, ਤੇ ਉਹਦੇ ਵਿੱਚ ਕੁਝ ਸੱਟਾਂ ਆਈਆਂ ਹਨ। ਤੇ ਕੱਲ ਰਾਊਂਡ ਦੇ ਉੱਤੇ ਮੈਂ ਜਨਰਲ ਸਰਜਨ ਹੈ, ਡਾਕਟਰ ਸਾਹਿਬ ਨੇ ਜਿਨ੍ਹਾਂ ਨੇ ਪਰਚਾ ਕੱਟਿਆ ਸੀ, ਉਹਨਾਂ ਨੇ ਮੈਨੂੰ ਨਾਲ ਲੈ ਕੇ ਆਪਾਂ ਉਹਨਾਂ ਦਾ ਸਾਰਾ ਰਾਊਂਡ ਕੀਤਾ ਹੈਗਾ। ਤੇ ਰਾਊਂਡ ਦੇ ਦੌਰਾਨ ਉਹਨਾਂ ਦੀਆਂ ਸੱਟਾਂ ਨੂੰ ਵੇਖ ਕੇ ਅਸੀਂ ਇਹਨਾਂ ਨੂੰ ਪੀਜੀਆਈ ਚੰਡੀਗੜ੍ਹ ਜਾਂ ਬੱਤੀ ਸੈਕਟਰ ਚੰਡੀਗੜ੍ਹ ਨਿਊਰੋ ਸਰਜਰੀ ਵਾਸਤੇ ਰੈਫਰ ਕੀਤਾ ਸੀਗਾ। ਤੇ ਉਸ ਟਾਈਮ ਮਰੀਜ਼ ਦੀ ਵਾਈਫ ਉਹਨਾਂ ਦੇ ਨਾਲ ਸੀਗੀ। ਇਹਨਾਂ ਨੂੰ ਆਪਾਂ ਸਾਰਾ ਸਮਝਾ ਦਿੱਤਾ ਸੀਗਾ ਕਿ ਇਹਨਾਂ ਨੂੰ ਅੱਗੇ ਫਰਦਰ ਟ੍ਰੀਟਮੈਂਟ ਦੀ ਲੋੜ ਹੈ, ਜੋ ਕਿ ਇੱਥੇ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਨਹੀਂ ਹੋ ਸਕਦੀ, ਨਾ ਹੀ ਡਿਸਟ੍ਰਿਕਟ ਹਸਪੀਟਲ ਹੁਸ਼ਿਆਰਪੁਰ ਵਿਖੇ ਹੋ ਸਕਦੀ ਹੈ। ਤੇ ਬਟ ਪੇਸ਼ੈਂਟ ਨਹੀਂ ਗਿਆ। ਈਵਨ ਅੱਜ ਵੀ, ਹੁਣ ਵੀ ਅਸੀਂ ਉਹਨਾਂ ਨੂੰ ਰੈਫਰ ਬਣਾ ਕੇ ਦੇ ਰਹੇ ਹਾਂ। ਹੁਣ ਵੀ ਉਹ ਕੱਲ੍ਹ ਦੀ ਕਟਾ ਟਾਲ ਰਹੇ ਨੇ।
ਇਹਦੇ ਵਿੱਚ ਬਾਕੀ ਉਹ ਕਹਿ ਰਹੇ ਕਿ ਸਾਡੀ ਟ੍ਰੀਟਮੈਂਟ ਨਹੀਂ ਹੋਈ। ਟ੍ਰੀਟਮੈਂਟ ਦਾ ਸਾਰਾ ਫਾਈਲ ਦਾ ਰਿਕਾਰਡ ਮੇਰੇ ਹੱਥਾਂ 'ਚ ਹੈਗਾ ਇਸ ਟਾਈਮ। ਉਹਨਾਂ ਨੂੰ ਸਾਰੇ ਟਾਈਮ ਟੂ ਟਾਈਮ ਇੰਜੈਕਸ਼ਨਸ ਗਏ ਨੇ। ਬਾਕੀ ਇਹ ਹੈ ਕਿ ਹਾਂ, ਜਿਹੜੇ ਹੈਡ ਇੰਜਰੀ ਨੂੰ ਟ੍ਰੀਟ ਕਰਨ ਵਾਸਤੇ ਟ੍ਰੀਟਮੈਂਟ ਹੈ, ਉਹ ਉਹਨਾਂ ਦੀ ਟਰਸ਼ੀਅਰ ਟਰਸ਼ਰੀ ਕੇਅਰ ਸੈਂਟਰ ਦੇ ਵਿਖੇ ਹੀ ਹੋਏਗੀ ਨਾ, ਉਹ Civil Hospital ਗੜ੍ਹਸ਼ੰਕਰ ਵਿਖੇ ਨਹੀਂ ਪੋਸੀਬਲ ਹੈ। ਉਹ ਆਪਾਂ ਆਲਰੇਡੀ ਉਹਨਾਂ ਨੂੰ ਰੈਫਰ ਕਰ ਚੁੱਕੇ ਹਾਂ, ਬਟ ਮਰੀਜ਼ ਨਹੀਂ ਜਾ ਰਿਹਾ ਹਜੇ।
ਉਹਨਾਂ ਰਾਤ ਨੂੰ।